ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਬਿਲਕੁਲ ਵਾਜਬ ਰੇਟ ਦੀ ਤੁਹਾਨੂੰ ਝੋਟੀ ਦਿਖਾਵਾਂਗੇ, ਤਾਜੀ ਸੂਈ, ਧਾਰਾ ਮਾਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਆਪਣਾ
ਨਾਮ ਵੀਰੇ ਅਮਨਦੀਪ ਸਿੰਘ, ਪਿੰਡ ਜਹਾਨਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਆਪਾਂ ਨੂੰ ਬਰਨਾਲਾ ਪੈਂਦੀ ਹੈ ਬਾਈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ,
ਅਠਾਨਵੇਂ ਇੱਕ ਪੰਤਾਲੀ
ਜ਼ੀਰੋ ਪਚਵੰਜਾ ਸਤਾਨਵੇਂ।
ਜ਼ੀਰੋ ਪਚਵੰਜਾ ਸਤਾਨਵੇਂ।
ਹਾਂ,
ਤੇ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਆ?
ਇਹ ਵੀਰੇ ਤੀਜਾ ਰੀਜਨਲ
ਅੱਛਾ, ਬਿਲਕੁਲ ਜੈਨੂਅਨ ਤੀਜਾ ਸੂਆ,
ਜੈਨੂਅਨ ਬਾਈ, ਅਗਲੇ ਦੇ ਘਰ ਦੀ ਝੋਟੀ ਸੀ
ਠੀਕ ਆ। ਨਾੜੂਆ ਨਾਲ ਆ ਜਮਾ ਹਨਾ,
ਬਾਈ, ਜਮਾ ਗਿੱਲਾ ਨਾੜੂ ਐਨ ਐ ਨਾ, ਇਹ ਕਹਿ ਨਾ ਕਦੇ ਵਾਲਾ ਵੀ ਸੁੱਕਾ, ਹੱਥ ਲਾ ਕੇ ਦੇਖ ਲੈ ਵੀ ਗਿੱਲਾ ਜਮਾ।
ਬੱਚਾ ਮਗਰ ਕੱਟੀ ਆ ਗਈ ਹਨਾ।
ਹਾਂ, ਕੱਟੀ ਆ ਵੀ।
ਸੋ ਕੱਟੀ ਦੇ ਸਿਰਫ ਦੋ ਕੁ ਵਾਲ ਵਾਈਟ ਆ, ਚੰਗੀ ਜਾਤ ਪਾਤ ਵਾਲੀ ਕੱਟੀ ਆ। ਤੇ ਸੂਈ ਕਦੋਂ ਆ ਇਹ?
ਸੂਈ ਵੀਰੇ ਕੱਲ ਤੜਕੇ ਤਿੰਨ ਵਜੇ।
ਅੱਛਾ, ਕੱਲ ਸਵੇਰੇ ਤਿੰਨ ਵਜੇ ਚੋਈ ਆ, ਆ ਸੂਈ ਹੈਗੀ।
ਹਾਂ, ਸੂਈ ਆ ਬਾਈ, ਜਮਾ ਐਨ ਕਲੀਅਰ, ਆਪਣੇ ਘਰੇ ਸੂਈ ਆ, ਗੱਬਣ ਲੈ ਗਏ ਸੀ ਸੂਪ ਹੀ।
ਤੇ ਜੇਰ ਜੂਰ ਜਮਾ ਡਾਨਾ ਆਪਣੇ ਘਰੇ ਸੂਈ ਆ, ਗੱਭਣ ਲੈ ਕੇ ਆਏ ਸੀਗੇ, ਮੰਨ ਲਿਆ ਕਿ ਉਹਦੀ ਰਾਤ ਨੂੰ ਸੂਪ ਹੀ ਮੰਨ ਲਾ।
ਹਾਂ ਬਾਈ।
ਤੇ ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਇਹਦਾ?
ਬਾਈ ਯਾਰ ਵੇਖ, ਤੜਕੇ ਮੈਂ ਤਿੰਨ ਕਿਲੋ ਦੁੱਧ ਚੋਇਆ ਬੌਲਾ ਦੁੱਧ ਦਾ ਆਪਾਂ ਮੰਨ ਨਹੀਂ ਸਕਦੇ।
ਜੀ? ਅੱਛਾ, ਹੂੰ
ਕੱਟੀ ਨੂੰ ਜਗ੍ਹਾ ਤਾਂ ਪੰਜ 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 ਚਾਰ ਚਾਰ ਧਾਰਾਂ ਬਾਈ ਥੱਲੇ ਛੱਡਤੀ।
ਜੀ,
ਐਵੇਂ ਮੈਂ ਕਹੀ ਜਾਵਾਂ ਬਾਈ ਹੁਣ ਪੰਦਰਾਂ ਕਿਲੋ ਆ, ਨਾ ਬਾਈ ਕੋਈ ਪੰਦਰਾਂ ਕਿਲੋ ਦੋ ਚਾਰ ਲੱਖ ਵਾਲੀ ਵੀ ਨਹੀਂ ਦਿੰਦੀ। ਬੌਲਾ ਤਾਂ ਬਾਈ ਬੌਲਾ ਹੀ ਆ, ਇਹ ਤਾਂ ਸੂ ਕੇ ਹਟੀ ਆ।
ਜਾਇਜ਼ ਗੱਲ, ਜਾਇਜ਼ ਗੱਲ। ਹੂੰ
ਆਪਾਂ ਤਾਂ ਵਪਾਰੀਆਂ ਵਾਲੀ ਗੱਲ, ਚਾਹੇ ਵਪਾਰੀ ਵੀ ਬਾਈ ਆਪਣੇ ਭਾਈ ਹੋਈ ਨੇ ਵੀ, ਐਵੇਂ ਉਹ ਕੋਈ ਫਾਇਦਾ ਨਹੀਂ ਏਡੀ ਛੇਤੀ ਤਾਂ।
ਜੀ। ਤੇ ਬਾਕੀ ਨਾੜਾਂ ਨੂੜਾਂ ਯਾਰ ਸਾਫ ਆ ਲੇਵੇ ਦੀ ਹਨਾ।
ਹਾਂ
ਤੇ ਚੋਣ ਚਵਾ ਦੀ ਕਿਵੇਂ ਮੇਨ ਗੱਲ?
ਬਾਈ, ਇੰਨੀ ਪੋਲੀ ਰਹੀ ਰੱਬ ਦਾ ਨਾ, ਭਾਵੇਂ ਜਵਾਕ ਨੂੰ ਧਾਰ ਸਿਖਾ ਦੇ ਅਗਲਾ,
ਠੀਕ ਆ, ਵਧੀਆ ਬੱਚਾ ਬੁੱਚਾ ਚੱਟਦੀ ਆ ਹਨਾ, ਆ ਜੀਭਾਂ ਮਾਰੀ ਜਾਂਦੀ ਆ ਹਨਾ।
ਬਹੁਤ ਦੂਰ ਆ ਇਹ ਕਿਹੜਾ ਬਾਈ। ਹਾਂ
ਤੇ ਦੁੱਧ ਮਾਲਕਾਂ ਨੇ ਕਿੰਨਾ ਕੁ ਦੱਸਿਆ
ਬਾਈ, ਬਾਰਾਂ ਕਿਲੋ ਕਹਿੰਦੇ ਬਾਈ, ਯਾਰ ਤੂੰ ਝੂਠ ਕਹਾਉਣਾ ਜਿੰਨਾ ਮਰਜੀ, ਬਾਲੇ ਭਾਗਮਾਨ ਬੰਦੇ ਸੀ।
ਜੀ?
ਕਹਿੰਦੇ ਬਈ ਬਾਰਾਂ ਕਿਲੋ ਸੀ ਦੁੱਧ ਦੂਜੇ ਸੂਏ ਦਾ ਚੋਇਆ ਵਾ।
ਤੇ
ਨਾਰਮਲ ਸੇਵਾ ਤੇ ਨਾਰਮਲ ਪਰਿਵਾਰ ਦੇ ਘਰੋਂ ਆਈ ਆ, ਬਾਲੇ ਬੰਦੇ ਵਧੀਆ, ਆਪਾਂ ਨੂੰ ਤਾਂ ਬਾਈ ਬੰਦੇ ਵਧੀਆ ਲੱਗੇ।
ਜੀ ਬੜਾ ਭਰਿਆ ਨਹੀਂ ਬੱਚਾ ਚੜਦਾ ਦਿਖਾ ਦਈਏ ਆਪਾਂ। ਤੇ ਦੇਖੋ ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ ਤੇ ਰੇਟ ਵੀ ਦੱਸ ਦਾਂਗੇ।
ਬੱਚਾ ਤਾਂ ਛੱਡ ਹੀ ਜਾਣਾ ਬਾਈ।
ਕਹਿਣ ਦਾ ਵਾ ਮੰਨ ਕੇ ਚੱਲੀਏ ਵੀ ਬੰਦਾ ਬਾਰਾਂ ਕਿਲੋ ਦੁੱਧ ਮੰਨ ਕੇ ਲੈ।
ਉਹਦਨੇ ਬਾਈ ਆਪਾਂ ਇੱਕ ਅਠਾਰਾਂ ਮੰਗਿਆ ਮੈਂ ਦਾ, ਆਪਾਂ ਨੂੰ ਬਾਈ ਪਹਿਲਾ ਫੋਨ ਆਇਆ ਬੰਦੇ ਨੇ, ਜਮਾ ਪੰਜ ਤਿੰਨ ਨਹੀਂ ਕਰੀ, ਕਹਿੰਦਾ ਬਾਈ ਇੱਕ ਅਠਾਰਾਂ ਦੀ ਹੋ ਗਈ, ਪੰਜ ਹਜ਼ਾਰ ਉਹਨੇ ਪਾਤਾ ਆਪਾਂ ਨੂੰ।
ਅੱਛਾ
ਕੋਈ ਬਾਈ ਉਹਨੇ ਚੋ ਕੇ ਨਹੀਂ ਦੇਖੀ, ਪਸਮਾ ਕੇ ਨਹੀਂ ਦੇਖੀ ਇੱਕ ਦਿਨ ਵੀ।
ਅੱਛਾ, ਉਹਦੇ ਵੀਡੀਓ ਪਾਈ ਜਿਹੜੀ ਆਪਾਂ ਹਨਾ ਜੀ।
ਹਾਂ ਹਾਂ ਬਾਈ, ਕੋਈ ਚੋ ਕੇ ਨਹੀਂ, ਭਾਗਮਾਨ ਬੰਦਾ ਸੀ ਦੇਖ।
ਤੇ ਅੱਜ ਫਿਰ ਰੇਟ ਆਪਾਂ ਕੀ ਕਮਾਲ ਦਾ ਕਰ ਦੇਣਾ?
ਬਸ ਬਾਈ ਉਦੋਂ ਵੀ ਕਮਾਲ ਕਰ ਦੇਣਾ।
ਅੱਛਾ, ਇੱਕ ਅਠਾਰਾਂ ਤੋਂ ਵੀ ਘੱਟ ਜਾਏਗਾ ਅੱਜ।
ਹਾਂ
ਸੋ ਵੀਰੋ ਧਾਰ ਵਗੈਰਾ ਦੇਖੋ ਵਧੀਆ ਲੈਂਦੀ ਹੈ ਤੇ ਵਧੀਆ ਬੱਚਾ ਚੜਦੀ ਹੈ। ਕਹਿਣ ਦਾ ਭਾਵ ਕਿਸੇ ਪਾਸਿਓਂ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਕੋਈ ਹੈ ਨਹੀਂਗਾ। ਤੇ ਪਹਿਲਾਂ ਤਾਂ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਹਾਂ, ਫਿਰ ਆਪਾਂ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਵੀਰ ਤੋਂ। ਸੋ ਪਸਵਾਲਾ ਸੋ ਦੇਖੋ ਵਧੀਆ ਬੱਚਾ ਚੜਦੀ ਹੈ, ਕਿਉਂਕਿ ਤਾਜ਼ੇ ਸੂਏ ਪਸ਼ੂ ਦਾ ਇਹ ਹੁੰਦਾ, ਜਿਹੜੇ ਵੀਰ ਕਹਿੰਦੇ ਵੀ ਅਸੀਂ ਤਾਜ਼ਾ ਪਸ਼ੂ ਲੈਣਾ, ਬਿਲਕੁਲ ਜੇਰ ਪਈ ਵੀ ਆ, ਧਾਰਾ ਓਕੇ ਆ, ਸਭ ਭਾਰ ਭੂਰ ਵਾਲੇ ਪੜਦੇ ਫਾਸ ਹੋ ਗਏ ਜਮਾਂ। ਤੇ ਚਵਾਈ ਆਪਾਂ ਕਰਕੇ ਦਿਖਾ ਦਿੰਦੇ ਆ।
ਤੇ ਮਾਰੀ ਵੀਰੇ ਧਾਰਾ। ਸੋ ਚੋਣ ਦੇਖੋ ਯਾਰ, ਕਿਆ ਬਾਤਾਂ।
ਜ਼ੋਰ ਲਾਉਣ ਦੀ ਤਾਂ ਲੋੜ ਹੀ ਨਹੀਂ।
ਤੇ ਬਾਈ ਚੋਣ ਦਾ ਤਾਂ ਆਉਂਦਾ ਉਹ ਨਜ਼ਾਰਾ ਜਮਾ ਹਨਾ, ਤੇ ਲੇਵਾ ਫਿੱਟ ਫਾਟ ਜਮਾ ਫਿਟਿੰਗ ਵਾਲਾ ਹਨਾ
ਬਾਹਲਾ ਬਾਈ ਫਿਟਿੰਗ ਵਾਲਾ ਬਾਈ, ਜਿਵੇਂ ਐਚ ਐਫ ਗਾਈਆਂ ਦਾ ਹੁੰਦਾ ਬਾਈ।
ਜੀ। ਤੇ ਮਗਰ ਥਣਾ ਵੀ ਧਾਰਾ ਮਾਰੀ ਕਰਾ ਦਊਗਾ। ਸੋ ਥਣ ਦੇਖੋ ਯਾਰ, ਕਿਆ ਬਾਤਾਂ।
ਆਪਾਂ ਬਾਈ ਸਾਰੀ ਚੋ ਕੇ ਦਿਖਾ ਦਿੰਦੇ ਆ, ਜਿਹੜਾ ਬੋਲਾ ਹੋਊਗਾ ਸਾਰਾ ਸਾਹਮਣੇ ਆ ਜਾਊਗਾ।
ਲੈ ਚੋ ਦੇ ਜਮਾ ਫਿਰ ਦਿਖਾਈ ਦਿੰਨੇ ਆਪਾਂ ਕਿੰਨਾ ਕੁ ਦੁੱਧ ਕੱਢਦੀ ਆ। ਬੌਲੇ ਦੇ ਵਿੱਚ ਵੀਰ ਕਹਿੰਦਾ ਦਸ ਕਿਲੋ ਆ, ਅੱਠ ਕਿਲੋ ਆ। ਤੇ ਬਾਕੀ ਆਪਾਂ ਨੂੰ ਪਤਾ ਵੀ ਪਸ਼ੂ ਖਾ ਪੀ ਕੇ ਬਣਦਾ, ਮਹੀਨੇ 'ਚ ਪਸ਼ੂ ਦੁੱਧ ਤੇ ਆਉਂਦਾ। ਤੇ ਪਹਿਲਾਂ ਰੇਟ ਦੱਸ ਦਿਆ, ਰੇਟ ਨੂੰ ਬੜਾ ਕਾਹਲਾ ਹੋਇਆ ਪਿਆ ਮੈਂ ਤਾਂ ਵੀ ਰੇਟ ਇਹਦਾ ਲੈਣਾ, ਜਿਹੜੇ ਲੈਣੇ ਆ ਉਹ ਦੱਸੀ।
ਯਾਰ ਢਿੱਲੋਂ ਨਾ ਤਾਂ ਆਪਾਂ ਇੱਕ ਪੱਚੀ ਮੰਗਣਾ, ਨਾ ਆਪਾਂ ਇੱਕ ਵੀਹ ਮੰਗਣਾ, ਆਪਾਂ ਤਾਂ ਬਾਈ ਆਮ ਜ਼ਿਮੀਂਦਾਰਾਂ ਵਾਲੇ ਆਪ ਵੀ ਤੇ ਦੇਣੀ ਵੀ ਆਮ ਜ਼ਿਮੀਂਦਾਰਾਂ ਨੂੰ ਜਿਹਦੇ ਬਜਟ ਚ ਆ ਜਾਵੇ।
ਹਾਂ ਜੀ
ਆਪਾਂ ਇੱਕ ਪੰਦਰਾਂ ਵੀ ਨਹੀਂ ਲੈਣਾ ਯਾਰ,
ਜੀ, ਪਰ ਲੈਣੇ ਕਿੰਨੇ ਆ ਫਿਰ?
ਆਪਾਂ ਯਾਰ ਇੱਕ ਬਾਰਾਂ ਲੈ ਲਾਂਗੇ।
ਇੱਕ ਲੱਖ ਬਾਰਾਂ ਹਜ਼ਾਰ ਰੁਪਇਆ
ਉਹ ਵੀ ਦੇਖਦਾ ਹੋਊ ਜਿਹਨੇ ਆਪਾਂ ਨੂੰ ਦਿੱਤੀ ਆ ਮੈਸ।
ਜੀ।
ਕਈ ਵਾਰ ਅਗਲਾ ਦੇਖ ਲੈਂਦਾ, ਮੋਬਾਈਲ ਤਾਂ ਹਰੇਕ ਕੋਲੇ ਆ, ਪਤਾ ਲੱਗ ਹੀ ਜਾਣਾ ਵੀ ਕਿੰਨਾ ਕੁ ਨਫਾ ਮੰਗਿਆ ਵਿੱਚੋਂ।
ਸੋ ਜੇ ਆਪਾਂ ਤਾਂ ਉਹ ਗੱਲ ਆ, ਆਪਾਂ ਨੂੰ ਤਾਂ ਇਹ ਗੱਲ ਆ ਵੀ ਦੋ ਤਿੰਨ ਹਜ਼ਾਰ ਰੁਪਇਆ ਬਣ ਜੇ
ਬਸ ਹੋਰ ਲਿਆ ਕੇ ਵੇਚ ਲਾਂਗੇ, ਸ਼ੌਂਕ ਨਾਲੇ ਪੂਰਾ, ਨਾਲੇ ਭਾਈ ਆਪਦਾ ਖਰਚਾ ਚੱਲੀ ਜਾਂਦਾ, ਨਾਲੇ ਅਗਲੇ ਦਾ ਭਾਈ ਜੋ ਨਗਦਾਂ ਦੀ ਲਿਆਉਣੀ ਆ, ਨਗਦ ਦੇਣੇ ਆ ਅਗਲੇ ਨੇ ਵੀ, ਜੇ ਭਾਅ 'ਚ ਦੇਵਾਂਗੇ ਅਗਲਾ ਤਾਂ ਹੀ ਲਊਗਾ।
ਜੀ, ਜਾਇਜ਼ ਗੱਲ ਆ ਹਨਾ ਜੀ। ਸੋ ਵੀਰੋ ਚਵਾਈ ਦੇਖੋ ਯਾਰ ਝੋਟੀ ਦੀ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਕਹਿਣ ਦਾ ਭਾਵ ਕਿਸੇ ਪਾਸ
ਉਹਦੇ ਨੇ ਬਾਈ ਬੰਦਾ ਆਇਆ ਐਡਾ ਭਾਗਮਾਨ, ਉਹ ਕਹਿੰਦਾ ਬਾਈ ਯਾਰ ਬਸ ਆਇਆ ਚੜਾ ਕੇ ਲੈ ਗਿਆ।
ਜੀ। ਤੇ ਕਿਉਂਕਿ ਰੇਟ ਹੀ ਆਪਾਂ ਉਹੋ ਜਿਹੇ ਕਰ ਦੇਣੇ ਆ ਹਨਾ।
ਹਾਂ
ਵਿੱਚ ਵੀਰ ਕਹਿੰਦੇ ਨੇ ਘਰੇਲੂ ਝੋਟੀ ਲੈਣੀ, ਘਰੇਲੂ ਘਰੇਲੂ ਝੋਟੀ ਬਾਈ ਸਿੱਧੀ ਬਹੁਤ ਘੱਟ ਮਿਲਦੀ ਆ, ਵਪਾਰੀ ਮੱਥਾ ਮਾਰ ਕੇ ਲੈ ਆਉਂਦਾ।
ਬਾਈ ਇੱਕ ਪੈਂਤੀ ਮੁੱਲ ਕਰਦੇ ਸੀ, ਹੌਲੀ ਹੌਲੀ ਉਹਨਾਂ ਨੂੰ ਮੰਜਾ ਢਹਾਇਆ, ਚਾਹ ਪਾਣੀ ਪੀਤਾ ਉਹਨਾਂ ਦੇ।
ਆਪਾਂ ਇੱਕ ਬਾਰੇ ਗਏ ਬਸ ਉਹ ਖਾਲਾ ਘੜਨ ਦਾ ਟਾਈਮ ਲੱਗ ਗਿਆ ਵੀ ਖਾਲਾ ਘੜ ਲਿਆ।
ਹਾਂ ਬਾਈ ਤਿੰਨ ਘੰਟੇ ਲੱਗ ਗਏ ਪੂਰੇ ਬਸ ਵੀ ਆਏ ਅੰਕਲ ਆਏ ਫਲਾਨਾ ਆ। ਬਾਈ ਵਪਾਰੀ ਤਾਂ ਲੈਣ ਵੇਰੀ ਵੀ ਮਾੜਾ, ਵੇਚਣ ਵੇਰੀ ਵੀ ਮਾੜਾ।
ਸੋ ਜੈ ਹੁਣ ਗੱਲ ਆ ਹਨਾ। ਸੋ ਗੱਲ ਆ, ਜਦੋਂ ਵਪਾਰੀ ਦਾ ਆਪਾਂ ਪਸ਼ੂ ਲੈਣ ਜਾਂਦੇ ਹਾਂ, ਇੱਕ ਵਾਰ ਹੋਰ ਖੜਾ ਹੁੰਦਾ ਹੈਗਾ, ਵੇਚਣ ਵਾਲਾ ਵੀ ਬਹੁਤ ਸੇਕੇ ਨਾਲ ਦਿੰਦਾ, ਆਈ ਨਹੀਂ ਗੱਲ ਦਿੰਦਾ।
ਹਾਂ ਨਾਲੇ ਬਾਈ ਵੇਚਣ ਵੇਰੇ ਵੀ ਲੋਕ ਐਂ ਕਹਿ ਦਿੰਦੇ ਨੇ ਵਪਾਰੀ ਬਾਈ ਮੁੱਲ ਨਹੀਂ ਲਾਉਂਦੇ, ਇਹ ਰਾਇ ਕਰ ਲੈਂਦੇ ਆ, ਇਹ ਫਲਾਨਾ ਕਰ ਲੈਂਦੇ ਆ। ਲੈਣ ਵੇਰੀ ਕਹਿ ਦਿੰਦੇ ਨੇ ਯਾਰ ਬਾਈ ਖੁਰੜੇ ਹੱਥ 'ਚ ਹੁੰਦੇ ਨੇ, ਕਹਿੰਦੇ ਦੁੱਧ ਕਿੰਨਾ। ਆਪ ਜੇ ਭਾਣਾ ਦੇਖਣ ਜਾਈ ਵਾਲਾ ਕਹਿੰਦਾ ਬਾਈ ਇੱਥੇ ਹੀ ਖੜ ਜਾਓ, ਕੀ ਲਪਟਾ ਜੂਗੀ।
ਹਾਂ ਇਹ ਗੱਲ
ਆਪ ਐ ਨਹੀਂ ਪਤਾ ਪੰਜ ਛੇ ਜਾਣੇ ਆ ਕੇ ਖੜ ਜਾਣ।
ਸੋ ਇਹ ਗੱਲ ਆ ਵਾਕਈ ਜਾਇਜ਼ ਆ, ਮੇਰੇ ਨਾਲ ਵੀ ਹੁੰਦਾ, ਪਸ਼ੂ ਵੇਚਦੇ ਆ ਕੱਟੀਆਂ, ਜਿਹੜੇ ਛੇ ਸੱਤ ਆ ਜਾਂਦੇ ਉਹ ਲੈ ਕੇ ਨਹੀਂ ਜਾਂਦੇ, ਜਿਹੜੇ ਸ਼ਾਮ ਕਦੀ ਇਕੱਲਾ ਦੋ ਇਕੱਲੇ ਆ ਜਾਂਦੇ ਪਸ਼ੂ ਲੈ ਵੀ ਜਾਂਦੇ ਆ।
ਉਹ ਬਾਈ ਐ ਹੁੰਦਾ ਨਾ, ਦੂਜੇ ਨੂੰ ਐ ਹੁੰਦਾ ਵੀ ਮੈਂ ਆਪਦੀ ਟੌਰ ਬਣਾਵਾਂ, ਮੈਂ ਦੱਸਾਂ ਛੇਤੀ ਵੀ ਮੈਨੂੰ ਬਾਹਲਾ ਪਤਾ ਹੈਗਾ।
ਉਹ ਛੇ ਜਣੇ ਰਾਏ ਵਾਲੇ ਹੁੰਦੇ ਆ।
ਹਾਂ ਉਹ ਰਾਏ ਵਾਲੇ ਨੂੰ ਐ ਹੁੰਦਾ ਵੀ ਯਾਰ ਜਿੱਥੇ ਮੇਰੀ ਜਾਣ ਪਛਾਣ ਆ। ਅੱਜ ਸਾਡੇ ਇੱਕ ਬੰਦੇ ਨੇ ਮੈਂਸ ਆਪਦੇ ਸਹੁਰੇ ਨੂੰ ਭੇਜੀ ਆ, ਉਹਦੇ ਮਾਰ ਫਲ ਸੀਗਾ, ਉਹ ਨਫੇ 'ਚ ਰੱਖ ਲਿਆ, ਜਿੰਨੇ ਦੀ ਮੈਂ ਸੀਗੀ ਉਹਨੇ ਦੀ ਚੜਾ ਕੇ ਭੇਜਤੀ।
ਹਾਂ ਅੱਛਾ, ਬਸ ਉਹ ਗੱਲ ਆ, ਕਹਿੰਦਾ ਮਰ
ਵੀ ਜਮਾ ਰਿਸ਼ਤੇਦਾਰ ਕੋਈ ਨਹੀਂ ਬਖਸ਼ਦਾ ਰਾਇ ਲੈਣ ਵਾਲਾ ਬਾਈ, ਕੋਈ ਨਹੀਂ ਫ੍ਰੀ 'ਚ ਕਿਸੇ ਨੂੰ ਰਾਇ ਦਿੰਦਾ।
ਕੋਈ ਨਹੀਂ ਬਖਸ਼ਦਾ ਕਿਸੇ ਨੂੰ। ਸੋ ਬਾਬੇ ਨਾਨਕ ਨੇ ਕਿਹਾ ਸੀ ਮਰਦਾਨੇ ਨੂੰ, ਕਹਿੰਦਾ ਮਰਦਾਨਿਆ ਠੱਗਿਆ ਕੌਣ ਜਾਊ?
ਹਾਂ ਹਾਂ ਜੇ ਬਾਈ ਹੁਣ ਮੇਰੀ ਗੱਲ ਸੁਣਾ, ਧਾਰਾਂ ਤੁਹਾਡੇ ਸਾਹਮਣੇ ਪਈ ਜਾਂਦੀਆਂ ਨੇ, ਝੋਟੀ ਤੁਹਾਡੇ ਸਾਹਮਣੇ ਆ, ਫਿਰ ਜੇ ਤੁਸੀਂ ਘਰੇ ਮੈਸਾਂ ਰੱਖਦੀ ਹੋ ਪਹਿਲਾਂ।
ਬਾਬਾ ਨਾਨਕ ਕਹਿੰਦਾ ਵੀ ਜਿਹੜਾ ਧਿਸ ਗਿਆ। ਸੋ ਨੰਬਰ ਸਕਰੀਨ ਤੇ ਚੱਲਦਾ ਪਿਆ, ਵਿੱਚ ਪਚੋਲਾ ਪਾਉਣ ਦੀ ਲੋੜ ਹੀ ਨਹੀਂ ਰਹੀ ਕੋਈ
ਹਾਂ ਫਿਰ ਬਾਈ ਮੇਰੀ ਗੱਲ ਸੁਣ, ਦੋ ਹਜ਼ਾਰ ਅਗਲਾ ਭਾਲੂਗਾ, ਹੁਣ ਕਿੰਨਾ ਕੁ ਇੰਨਾ ਕਿੰਨੇ ਕੁ ਭਾਈ ਪਹਿਲਾਂ ਹਜ਼ਾਰ ਦਲਾਲ ਨੂੰ ਦਿੱਤਾ ਬਾਈ, ਉਹ ਉਹ ਮੁਕਰਾਉਣ ਨੂੰ ਤਿਆਰ। ਜਦੋਂ ਬਾਈ ਉਹ ਲੈਣ ਤੇ ਆ ਗਏ, ਇੱਕ ਪੰਦਰਾਂ ਤੇ ਆ ਗਏ, ਜਦੋਂ ਬਾਈ ਉਹ ਦਲਾਲ ਕਹਿੰਦਾ ਤੁਹਾਡੀ ਮੈਂਸ ਤਾਂ ਇੱਕ ਪੰਦਰਾਂ ਦੀ ਤਾਂ ਹੈਗੀ ਆ, ਉਹ ਬਾਈ ਮੁਕਰਾਉਣ ਨੂੰ ਤਿਆਰ।
ਉਹ ਗੱਲ ਚਲ ਆਪਾਂ ਭਾਸ਼ਰ ਲੈ ਲਈ ਹਨਾ।
ਹਾਂ ਚੱਲ ਕੁਛ ਕੱਟੀ ਨੂੰ ਛੱਡ ਦਿੰਦੇ ਆ। ਲੈ ਬਲ ਢਿੱਲੋਂ ਬੌਲਾ ਗਾ ਜਮਾ ਪਿਓਰ,
ਸੋ ਆਹ ਦੇਖੋ ਬੋਲਾ ਕੱਢਤਾ, ਲੱਖ ਸਾਢੇ ਤਿੰਨ ਪੌਣੇ ਚਾਰ ਕਿਲੋ ਬੋਲਾ ਹੈਗਾ ਹਨਾ।
ਆਰਾਮ ਨਾਲ ਆ ਬਾਈ ਜਮਾ ਬਾਈ।
ਬਾਕੀ ਕੁਛ ਕੱਟੀ ਨੂੰ ਛੱਡਤਾ ਲੈ, ਤੋਰਨ ਵਾਲੀ ਤਾਂ ਰਹੇਗੀ, ਤੋਰ ਦੇ ਮਾੜੀ ਜਿਹੀ ਨੂੰ।
ਐ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਤੋਰਨੀ ਆਪਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਏ ਸੀਗੇ।
ਭੁੱਲ ਗਈ ਸੀ,
ਤੇ ਹੁਣ ਮੰਨ ਕੇ ਚਲੋ ਦੁੱਧ ਜਿਹੜਾ ਥੱਲੇ ਮਾੜਾ ਮੋਟਾ ਬੱਚੇ ਜੋਗਾ ਛੱਡਿਆ ਵਾ, ਤੇ ਤੇ ਬਾਕੀ ਥਣ ਥੂਣ ਸੋਹਣਾ ਸਾਫ ਸੁਥਰਾ ਹਨਾ।
ਸਿੰਗਲ ਹੱਡੀ ਦੀ ਆ, ਨਾੜਾ ਨੂੜਾ ਬਹੁਤ ਨੇ ਪਿੰਡ।
ਜਿਹੜੇ ਕਹਿੰਦੇ ਬਰੀਡਾ ਤਿਆਰ ਕਰਨੀ ਹੈ, ਮਗਰ ਕੱਟੀ ਹੈ ਇਹਦੇ, ਜਿਹੜਾ ਮਰਜ਼ੀ ਟੀਕਾ ਭਰ ਲਓ ਲੈ ਕੇ, ਤੁਹਾਡੇ ਘਰੇ ਹਾਥੀ ਵਰਗੀ ਕੱਟੀ ਆ ਜਾਊਗੀ, ਦੁੱਧ ਛੱਡ ਲਿਓ ਕੱਲਾ। ਤੇ ਰੇਟ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ। ਇਹਦੇ ਵਿੱਚੋਂ ਵੀ ਵੀਰ ਤੁਹਾਡਾ ਐਂ ਦਾ ਮਾਣ ਤਾਣ ਕਰੂਗਾ, ਕੋਈ ਇਹ ਲੋਹੇ ਤੇ ਲਖੀਰ ਨਹੀਂ ਵੀ ਇੱਕ ਬਾਰਾਂ ਕਹਿਤਾ। ਪਰ ਇੱਕ ਗੱਲ ਆਪਾਂ ਦੱਸ ਦਈਏ, ਵਿੱਚ ਵੀਰ ਲੱਖੋਂ ਅੰਦਰ ਫੋਨ ਲਾਈ ਜਾਣ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ। ਲੱਖੋਂ ਬਾਹਰ ਤੁਹਾਨੂੰ ਝੋਟੀ ਮਿਲੂਗੀ ਤੇ ਵਧੀਆ ਮੂੰਹ ਮੱਥੇ ਧਾਰਾ ਮਾਰ ਕੇ ਦਿਖਾਤੀਆਂ। ਤੇ ਜੇਰ
ਬੱਚੇ ਨੂੰ ਦੁੱਧ ਛੱਡਤਾ ਬਾਈ ਆਪਾਂ ਜਿਹੜਾ ਚੋਏ ਹੋਣੇ।
ਜੈ ਜੈ ਗੱਲ ਦੁੱਧ
ਸਿੰਗਲ ਹੱਡੀ ਦੀ ਆ, ਤਿੰਨ ਹੱਡੀਆਂ ਹੁੰਦੀਆਂ ਨੇ, ਨਹੀਂ ਸਿੰਗਲ ਹੱਡੀ ਹੁੰਦੀਆਂ ਐ ਬਰੀਕ ਚਮੜੀ।
ਤੇ ਬਾਕੀ ਲੇਵੇ ਲੂਵੇ ਮਗਰ ਬਟਨ ਵਾਲੀ ਝੋਟੀ ਆ ਹਨਾ।
ਹਾਂ ਆ ਦੇਖੀ ਬਾਈ, ਲੈ ਪੂਛ ਲੈ, ਜਮਾ ਬਰੀਕ ਚਮੜੀ।
ਜੈ ਇਹਨਾਂ ਨੂੰ ਗੱਲ ਆ, ਨੰਬਰ ਬੋਲ ਦੇ ਭਰਾ ਆਪਣਾ ਦੁਬਾਰੇ।
ਅਠਾਨਵੇਂ ਇੱਕ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ, ਜ਼ੀਰੋ ਪਚਵੰਜਾ ਸਤਾਨਵੇਂ।
ਅਠਾਨਵੇਂ ਇੱਕ ਪੰਤਾਲੀ। ਸੋ ਪਿੰਡ ਚਹਾਣ ਕੇ ਖੁਰਦ ਹਨਾ
ਆ ਬਾਈ ਬੱਚੇ ਨੂੰ ਦੁੱਧ ਛੱਡਿਆ ਵਾ, ਇਹੀ ਜੀ ਗੱਲ ਨਹੀਂ, ਚਾਹੇ ਅੱਧਾ ਕਿਲੋ ਹੋਵੇ, ਮੈਂ ਨਹੀਂ ਕਹਿੰਦਾ ਵੀ ਦੋ ਕਿਲੋ ਛੱਡਤਾ।
ਜੀ।
ਹੂੰ।
ਤੇ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।